ਸਰਹੱਦ ਦੇਖਿਓ ਨਾ ਨਾ ਜੀ ਉਹ ਕੇ ਜੀ 9125 ਦੀ ਰਾਤ ਨੂੰ ਪਿੰਡ ਦਾਨ ਸਿੰਘ ਵਾਲੇ ਦੇ ਕੋਠੇ ਜੀਵਨ ਸਿੰਘ ਵਾਲਾ ਨੇ ਉੱਥੇ 7-8 ਘਰਾਂ ਨੂੰ ਅੱਗ ਲਗਾ ਕੇ ਸਾੜ ਦਿੱਤਾ ਗਿਆ ਸੀ ਉਹਦੇ ਚ ਅਸੀਂ ਜਸਪ੍ਰੀਤ ਸਿੰਘ ਪੁੱਤਰ ਬੇਜਰ ਸਿੰਘ ਦੇ ਬਿਆਨ ਤੇ ਐਫਆਈਆਰ ਨੰਬਰ 3 ਦਰਜ ਕੀਤੀ ਸੀ 10125 ਨੂੰ ਵੱਖ-ਵੱਖ ਸੈਕਸ਼ਨਾਂ ਦੇ ਤਹਿਤ ਸੱਤ ਦੋਸ਼ੀ ਉਹਨਾਂ ਨੇ ਐਫਆਈਆਰ ਦੇ ਵਿੱਚ ਨਾਮਜ਼ਦ ਕਰਾਏ ਸੀ ਜਿਨ੍ਹਾਂ ਦੇ ਵਿੱਚੋਂ ਅਸੀਂ 6 ਬੰਦੇ ਅਰੈਸਟ ਕਰ ਲਏ ਇੱਕ ਦੋਸ਼ੀ ਦੀ ਅਜੇ ਗ੍ਰਿਫਤਾਰੀ ਬਾਕੀ ਆ ਦੌਰਾਨੇ 34 ਮਲਜ਼ਮ ਹੋਰ ਨਾਮਜ਼ਦ ਹੋਏ ਸੀਗੇ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਯਾਨੀ ਕਿ ਟੋਟਲ 10 ਮਲਜ਼ਮ ਅਸੀਂ ਨਾਮਜ਼ਦ ਕਰ ਲਏ ਇਹਦਾ ਜਿਹੜਾ ਮੇਨ ਮਲਜ਼ਮ ਸੀ ਉਹਦਾ ਨਾਮ ਹੈ ਹਾਂ ਹਾਂ ਉਹਦਾ ਰਮਿੰਦਰ ਸਿੰਘ ਉਰਫ ਨਿਹੰਗ ਉਰਫ ਇਹਨੂੰ ਕਾਫੀ ਨਾ ਦਲੇਵ ਸਿੰਘ ਇਹਦੇ ਨਾਂ ਨੇ ਇਹਨੂੰ ਅਰੈਸਟ ਕਰ ਲਿਆ ਹੁਣ ਅਜੰਡਾ ਦਾ ਰਿਪੋਰਟ ਲੈ ਕੇ ਰਿਮਾਰਡ ਮਿਲ ਗਿਆ ਹੁਣ ਮੈਡਮ ਹਾਂ ਹੁਣ ਪੇਸ਼ ਕਰਨੇ ਪੇਸ਼ ਕਰਕੇ ਰਿਮਾਰਡ ਲਵਾਂਗੇ ਅਗਲੀ ਪੁੱਛਗਿੱਛ ਕਰਾਂਗੇ ਇਹਨਾਂ ਤੋਂ ਹੋਰ ਜੋ ਇਹਨਾਂ ਨੇ ਕੀਤਾ ਕੀ ਇhtियार ਵਰਤਿਆ ਜੋ ਵੀ ਕੀਤਾ ਜਾਂ ਹੋਰ ਕਿਹੜੇ ਮਲਜਮ ਹੈ ਇਹਨਾਂ ਤੋਂ ਪੁੱਛਗਿੱਛ ਕਰਕੇ ਅਗਲੀ ਤੁੱਤੀਸ਼ ਜਾਰੀ ਰੱਖਾਂਗੇ ਇਹ ਪਿੰਡ ਦਾ ਸਰ ਇਹ ਪਿੰਡ ਦੇ ਸਰ ਮੇਨ ਕਾਰਨ ਕੀ ਹੈ ਸਾਰੀ ਕਮਿਟੀ ਇੱਕ ਸਰ ਮੇਨ ਕਾਰਨ ਕੀ ਹੋਇਆ ਵੀ 7-8 ਘਰਾਂ ਨੂੰ ਇਹਨਾਂ ਨੇ ਅੰਗ ਲਗਾ ਦਿੱਤੀ ਕੀ ਮੇਨ ਕਾਰਨ ਕੀ ਸੀ ਆਰਨਤਾ ਜੀ ਇਹ ਦਲੇਰ ਸਿੰਘ ਦੀ ਅਸੀਂ ਸਰਸਰੀ ਪੁੱਛਗਿੱਛ ਕੀਤੀ ਜਿਹੜਾ 메ਨ ਮੁਲਜ਼ਮ ਆ ਉਹ ਉਹਦੇ ਦੱਸਣ ਮੁਤਾਬਕ ਵੀ ਉਹਦੇ ਘਰ ਦੀ ਤੋੜਪੰਨ ਕਰੀ ਸੀ ਇਹਨਾਂ ਨੇ ਤੇ ਇਹਨਾਂ ਦੀ ਸ਼ਰਾਬ ਵਗੈਰਾ ਪੀਤੀ ਸੀ ਰਾਤ ਨੂੰ ਇਕੱਠੇ ਹੋ ਕੇ ਉੱਥੇ ਚੱਲ ਗਏ ਤੇ ਕਾਰ ਦੇ ਵਿੱਚੋਂ ਇਹਨਾਂ ਨੇ ਪੈਟਰੋਲ ਕੱਢ ਕੇ ਕੈਨੀਚ ਪਾਇਆ ਤੇ ਮੁਰਕਿਓ ਛਿਰਕਤੀ ਅੱਗ ਲਾਉਂਦੇ ਰਹੇ ਜਿਵੇਂ ਕਿਸੇ ਦਾ ਦੁੱਖ ਆ ਉਹ ਭੰਨਿਆ ਉਹਦੇ 'ਚ ਪੈਟਰੋਲ ਛਿੜਕਿਆ ਤੇ ਅੱਗ ਲਾਤੀ ਐਸ ਤਰ੍ਹਾਂ ਕੀਤਾ ਇਹਨਾਂ ਨੇ ਬਾਕੀ ਅਜੇ ਉਹਨਾਂ ਦੀ ਹੁਣ ਪੁੱਛਗਿੱਛ ਅਜੇ ਜਾਰੀ ਹੈ ਅੱਜ ਰਿਮਾਰਡ ਲੈ ਦਾਂਗੇ ਨੁਕਸਾਨ ਕਪੜਿਆਂ ਵਗੈਰਾ ਦਾ ਹੋਇਆ ਮਕਾਨਾਂ ਦਾ ਹੋਇਆ ਜਿਸ ਤਰ੍ਹਾਂ ਦੇ ਆਪਣਾ ਸਾਰੇ ਗਰੀਬ ਘਰ ਜਿਹੜੇ ਮਲਜਮਾ ਉਹ ਵੀ ਮਤਲਬ ਕੋਈ ਬਹੁਤੇ ਤਕੜੇ ਨਹੀਂ ਹੈ ਉਹ ਬਸਤੀ ਸਾਰੀ ਬਸਤੀ ਮਤਲਬ ਐਸੀ ਭਾਵਨਾ ਦੀ ਹੈ ਸਾਰੀ ਡੀਡ ਤੇ ਵਿਅਕਤੀਆਂ ਵੱਲੋਂ ਕਿਹਾ ਗਿਆ ਵੀ ਅਸੀਂ ਚਿੱਟਾ ਵਿੱਚੋਂ ਵੇਚਣ ਤੋਂ ਰੋਕਿਆ ਗਿਆ ਸੀਗਾ ਇਸ ਨੂੰ ਲੈ ਕੇ ਸਾਡੇ ਘਰਾਂ ਤੇ ਜਿਹੜੀ ਅੱਖ ਲਗਾਈ ਗਈ ਹੈ ਸਾਡੇ ਤੇ ਤਸ਼ੱਦਦ ਜਿਹੜਾ ਉਠਾਇਆ ਗਿਆ ਕੀ ਕਹਿਣਾ ਚਾਹੁੰਗੇ ਜੋ ਵੀ ਮਤਲਬ ਇਹ ਕਹਿੰਦੇ ਕੋਈ ਚਿੱਟੇ ਵਾਲੀ ਗੱਲ ਆ ਉਹ ਤਸਦੀਕ ਕੀਤੀ ਜਾਊਗੀ ਜਿਹੜਾ ਵੀ ਬੰਦਾ ਸ਼ਾਮਲ ਤਫਤੀਸ਼ ਹੋ ਕੇ ਕੋਈ ਬਿਆਨ ਲਿਖਾਉਣਾ ਚਾਹੁੰਦਾ ਉਹਦੀ ਗੱਲ ਦੀ ਪੂਰੀ ਉਹਦੀ ਤਸਦੀਕ ਕਰਾਈ ਜਾਊ ਇਹ ਸਾਰੇ ਇੱਕੇ ਹੀ ਬਸਤੀ ਦੇ ਰਹਿਣ ਵਾਲੇ ਆ ਤਸ਼ੱਦਦ ਨੂੰ ਕੋਈ ਬਾਹਰੋਂ ਨਹੀਂ ਆਇਆ ਅਸਰ ਭਾਈਚਾਰਾ ਹੀ ਹੈ ਜੇ ਦੇਖੀਏ ਸਰ ਪਰਿਵਾਰ ਵੱਲੋਂ ਦੱਸਿਆ ਗਿਆ ਕਿ ਬੋਤਨਾ ਵਿੱਚ ਪੈਟਰੋਲ ਪਾ ਕੇ ਬੰਬ ਬਣਾ ਕੇ ਉਸ ਤਰ੍ਹਾਂ ਸਿੱਟੇ ਗਏ ਇਹ ਦੋਸ਼ੀਆਂ ਨੇ ਜਿਹੜਾ ਦੱਸਿਆ ਇਹ ਦੱਸਿਆ ਵੀ ਕਾਰ ਦੇ ਵਿੱਚੋਂ ਕੈਨੀ ਉਹਨਾਂ ਨੇ ਪੈਟਰੋਲ ਕੱਢ ਲਈ ਜਿਹੜੇ ਘਰ ਚ ਵੜਦੇ ਸੀ ਘਰਾਂ ਦੇ ਲੋਕ ਪਹਿਲਾਂ ਹੀ ਘਰੋਂ ਭੱਜ ਗਏ ਸੀ ਉਹਨਾਂ ਦੇ ਦੱਸਣ ਹਤਾ ਕੋਈ ਮਿਲਿਆ ਨਹੀਂ ਉਹਨਾਂ ਨੂੰ ਕਰਾ ਤੋ ਵੀ ਜੋਸ਼ ਮਾਨਸਰੂ ਤੇ ਪੈਟਰੋਲ ਛਿੜਕ ਕੇ ਉਹ ਆਕਲਾ ਦੇ ਇਹ ਬੰਦੇ ਆਪਾਂ 10 ਦਾ ਅਰੈਸਟ ਕਰ ਲਏ ਇੱਕ ਰਹਿੰਦਾ ਜਿਹੜੇ ਨਾਮ ਜਿਹਦਾ ਬੰਦੇ ਅਣਪਛਾਤੇ ਉਹਨਾਂ ਨੇ ਲਿਖਾਇਆ ਵੀ ਹੋਰ ਵੀ 5-10 ਬੰਦੇ ਅਣਪਛਾਤੇ ਸੀ ਉਹ ਜਿਹੜਾ ਵੀ ਕੋਈ ਬੰਦੇ ਨਾਮਜਿਤ ਹੋਣਗੇ ਦੋਸ਼ੀ ਸਾਹਮਣੇ ਆਊਗਾ ਇਹਨਾਂ ਦੀ ਪੁੱਛਗਿੱਛ ਤੇ ਹੁਣ ਜਾਂ ਤਫਤੀਸ਼ ਤਰ੍ਹਾਂ ਉਹ ਬੰਦੇ ਅਰੈਸਟ ਕਰੇ ਜਾਣਗੇ ਉਹਦੇ ਬਾਰੇ ਸਾਨੂੰ ਬਾਅਦ ਚ ਜਾਣਕਾਰੀ ਪਹਿਲਾਂ ਵੀ ਇਹਨਾਂ ਦੇ ਖਿਲਾਫ ਕਦਰ ਨਹੀਂ ਦੱਸੀ ਪਹਿਲਾਂ ਮੁਕਦਮੇ ਦਰਜ ਹੈ ਕਿਵੇਂ ਨਸ਼ਾ ਕਰਦੇ ਨਸੀਬ ਅਰੇ ਹਜੇ ਇਹਨਾਂ ਦਾ ਚੈੱਕ ਅਪ ਕਰਾ ਲਾਂਗੇ ਆਪਾਂ ਅਜੇ ਤਾਂ ਰੈਸਟ ਹੀ ਕੀਤੀ ਹੈ ਮੁਰਲੀ ਜੀ ਤੁਹਾਡੇ ਮੁਤਾਬਿਕ ਨਹੀਂ ਤੁਸੀਂ ਸਾਡੇ ਜਾਫਤ ਵਾਲ ਕੀਤੀ ਹੈ ਵੀ ਜਿਹੜਾ ਦੋਸ਼ ਲਾ ਕੇ ਸੀ ਵੀ ਚਿੱਟੇ ਤੇ ਸਰੋਗ ਤੁਸੀਂ ਇਹ ਕੁਛ ਨਹੀਂ ਹੋ ਚੀ ਜਾਈ ਬਨਾਲ ਦੇ ਕੋਈ ਨਹੀਂ ਚਿੱਟੇ ਵਾਲੀ ਗੱਲ ਅਜੇ ਕੋਈ ਨਹੀਂ ਇਹਨਾਂ ਹੁਣ ਸਾਡੇ ਕੋਲ ਇਹ ਮਤਲਬ ਕਨਸਟਟਿਊਸ਼ਨ ਨੇ ਜਿਸ ਚਿੱਟੇ ਵਾਲੀ ਗੱਲ ਹੁੰਦੀ ਕਿਸੇ ਨੂੰ ਕੋਈ ਤੋੜ ਲੱਗਦੀ ਫਿਲਹਾਲ ਇਹੋ ਜੀ ਗੱਲ ਕੋਈ ਧਿਆਨਤ ਨਹੀਂ ਆ ਜੀ ਜੇ ਕੋਈ ਹੋਊਗਾ